ਤੇ ਬਾਈ ਇਹ ਡਿਜ਼ਾਈਨ ਦੀ ਗੱਲ ਕਰੀਏ ਆਪਾਂ, ਸਾਰਾ ਜਿਹੜਾ ਡਿਜ਼ਾਈਨ ਹੈ ਕੋਠੀ ਦਾ, ਤੇ ਅਹ, ਕਿੰਨਾ ਕੁ ਏਰੀਆ ਸਾਰਾ ਇਹ?
ਹੂੰ ਇਹ ਸਾਰਾ ਪੱਚੀ ਸੌ ਫੁੱਟ ਏਰੀਆ ਜੀ, ਪੰਦਰਾਂ ਸੌ ਥੱਲੇ, ਹਜ਼ਾਰ ਉੱਪਰ।
ਪੱਚੀ ਸੌ ਫੁੱਟ ਏਰੀਆ। ਤੇ ਤੁਸੀਂ ਡਿਜ਼ਾਈਨ ਕੀਤਾ ਬਾਈ ਇਹਦਾ?
ਉਹਦਾ ਡਿਜ਼ਾਈਨ ਨਹੀਂ, ਇਹ ਮਤਲਬ ਬਣਾਈ ਵੀ ਆਪਾਂ ਵਿਦ ਮਟੀਰੀਅਲ ਇਹ ਆਪਾਂ ਤਿਆਰ ਕੀਤੀ ਹੈ।
ਹਾਂਜੀ ਬਾਈ। ਠੀਕ ਹੈ ਬਾਈ। ਠੀਕ ਹੈ ਜੀ। ਤੇ ਬਾਈ ਕਹਿੰਦਾ ਮਤਲਬ ਟੀਮ ਵਰਕ ਆਪਣਾ ਸਾਰਾ?
ਬਿਲਕੁਲ ਟੀਮ ਵਰਕ ਆ। ਮੇਰਾ ਨਾਲ ਭਾਈ ਬੈਠਾ ਮੇਰਾ ਵੱਡਾ, ਇਹ ਠੇਕੇਦਾਰ ਹੈ, ਮੈਂ ਕੰਟਰੈਕਟ ਕਰਦਾ, ਉਦੋਂ ਬਾਅਦ ਮੇਰਾ ਬਾਈ ਆ ਸਾਰਾ ਕੰਮ ਸਾਂਭਦਾ, ਹੱਥੀਂ ਇਹ ਚਿਣਾਈ ਕਰਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਬਾਈ। ਠੀਕ ਹੈ ਬਾਈ। ਠੀਕ ਹੈ ਬਾਈ। ਠੀਕ ਹੈ ਬਾਈ।
ਵਧੀਆ ਸਾਡੀ ਟੀਮ ਹੈ A to Z।
ਠੀਕ ਹੈ ਜੀ। ਤੇ ਅਗਰ ਬਾਈ ਤੁਹਾਡੇ ਨਾਲ ਕੰਟੈਕਟ ਕਰਨਾ ਹੋਵੇ ਕਿਸੇ ਆਪਣੇ ਭਰਾ ਨੇ, ਇਕੱਲੇ ਨੇ ਤੁਹਾਨੂੰ ਜ਼ਿੰਮੇਵਾਰੀ ਦੇਣੀ ਹੋਵੇ, ਤੇ ਅਗਰ ਜ਼ਿੰਮੇਵਾਰੀ ਉਹਦਾ ਕੀ ਪ੍ਰੋਸੀਜਰ ਹੈ ਬਾਈ, ਕਿੱਥੇ ਤੁਹਾਡੇ ਨਾਲ ਕੰਟੈਕਟ ਕਰ ਸਕਦਾ?
ਹਾਂਜੀ ਹਾਂਜੀ ਦੇਖੋ ਜੀ, ਮੇਰਾ ਮੇਨ ਆਫਿਸ ਹੈਗਾ ਸੁਨਾਮ, ਜ਼ਿਲ੍ਹਾ ਸੰਗਰੂਰ, ਬੱਸ ਸਟੈਂਡ ਦੇ ਬਿਲਕੁਲ ਸਾਹਮਣੇ।
ਠੀਕ ਹੈ ਜੀ। ਠੀਕ ਹੈ ਜੀ। ਜੀ।
ਜੇ ਤਾਂ ਦਫ਼ਤਰ ਆ ਸਕਦਾ ਤਾਂ ਦੀ ਬੈਸਟ ਹੈ, ਨਹੀਂ ਜਿੱਥੋਂ ਦੀ ਵੀ ਉਹਦੀ ਸਾਈਟ ਹੈ ਉੱਥੇ ਮੈਨੂੰ ਸਾਈਟ 'ਤੇ ਬੁਲਾ ਸਕਦਾ, ਮੌਕਾ ਦੇਖ ਕੇ ਉੱਥੇ ਮੇਰੇ ਨਾਲ ਉਹ ਗੱਲਬਾਤ ਕਰ ਸਕਦਾ।
ਠੀਕ ਹੈ ਜੀ। ਜੀ। ਹਾਂਜੀ। ਠੀਕ ਹੈ ਬਾਈ।
ਕੰਟਰੈਕਟ ਜਿੱਥੇ ਕਹੂਗਾ, ਜਿਹੜੀ ਤਹਿਸੀਲ 'ਚ ਉਹਨੂੰ ਸੂਟੇਬਲ ਲੱਗਦਾ ਮੇਰੇ ਕੋਲ ਕਰਨਾ, ਮੇਰੇ ਕੋਲ ਉੱਥੇ ਬਹਿ ਕੇ ਉਹਨਾਂ ਕੰਟਰੈਕਟ ਹੋ ਜਾਊਗਾ।
ਹਾਂਜੀ। ਠੀਕ ਹੈ ਬਾਈ, ਕਹਿੰਦਾ ਵਿਦ ਕੰਟਰੈਕਟ ਸਾਰਾ ਕੁਝ ਕਰਕੇ ਫੇਰ ਕੰਮ ਕਰੋਗੇ।
ਵਿਦ ਕੰਟਰੈਕਟ, ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ ਇਨਕਲੂਡਡ ਸਭ ਮੈਂਸ਼ਨ ਦੇ ਵਿੱਚ ਹੋਊਗਾ ਬਕਾਇਦਾ ਉਹਨਾਂ ਦੇ ਰੇਟ ਲਿਸਟ ਵੀ ਕਿ ਇੰਨੇ ਤੱਕ ਤੁਹਾਨੂੰ ਦੇਵਾਂਗੇ, ਇੰਨੇ ਰੁਪਏ ਤੱਕ ਤੁਸੀਂ ਚੀਜ਼ ਲਵਾ ਸਕਦੇ।
ਜਿਹੜਾ ਵੀ ਉਹਨੇ ਸਮਾਨ ਲਵਾਉਣਾ ਹੋਇਆ ਤੁਹਾਡੇ ਤੋਂ ਲਵਾ ਸਕਦਾ। ਠੀਕ ਹੈ, ਠੀਕ ਹੈ। ਠੀਕ ਹੈ ਬਾਈ, ਠੀਕ ਹੈ।